Bhim lata, ਕਹਿੰਦੇ ਇੱਥੇ ਭੀਮ ਨੇ ਲੱਤ ਮਾਰ ਕੇ ਪਾਣੀ ਕੱਢਿਆ ਸੀ, ਪਾਣੀ ਤਾਂ ਹੁਣ ਵੀ ਦਿਖਦਾ।
ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ pashouria, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ viratnagar ਦੀਆਂ ਰਹਿੰਦੀਆਂ ਥਾਵਾਂ ਦੇਖਣ ਆਏ ਹਾਂ। ਪਹੁੰਚੇ ਆਪਾਂ Bhim doongri ਤੇ। ਪਹਾੜੀ ਦੀ ਟੀਸੀ ਤੇ ਬਣਿਆ Bhim doongri ਆਲੇ ਦੁਆਲੇ ਸੰਘਣੇ ਜੰਗਲਾਂ ਨਾਲ ਘਿਰਿਆ ਹੈ। ਵੱਡੀਆਂ ਵੱਡੀਆਂ ਚਟਾਨਾਂ ਨੇ ਇੱਥੇ ਤੇ ਤਲਹੱਟੀ ਦੇ ਵਿੱਚ ਇੱਥੇ ਹੈਗਾ ਅਸ਼ੋਕ ਦਾ shilalekh. viratnagar ਦੇ ਵਿੱਚ ਅਸ਼ੋਕ ਦੇ ਦੋ shilalekh ਮਿਲਦੇ ਨੇ। ਪਹਿਲਾ shilalekh ਅਸੀਂ bijak ki Pahadi ਤੇ ਦੇਖਿਆ ਸੀ, ਜਿਸ ਨੂੰ ਭਾਬਰੂ shilalekh ਕਿਹਾ ਜਾਂਦਾ। ਚਲੋ ਆਪਾਂ ਹੁਣ ਦੇਖਣ ਚੱਲਦੇ ਹਾਂ ਦੂਜਾ shilalekh. ਇਹ ਪਾਲੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ ਪੱਥਰਾਂ ਦੇ ਉੱਪਰ, ਪਰ ਕਹਿੰਦੇ ਨੇ ਕਿ 1840 ਈਸਵੀ ਵਿੱਚ ਇੱਕ ਬ੍ਰਿਟਿਸ਼ ਅਧਿਕਾਰੀ ਕੈਪਟਨ ਬਰਟ ਇਹਨੂੰ ਇੱਥੋਂ ਕਟਵਾ ਕੇ ਕਲਕੱਤੇ ਲੈ ਗਏ ਸੀ, ਜਿੱਥੇ ਏਸ਼ੀਆਟਿਕ ਸੁਸਾਇਟੀ ਦੇ ਮਿਊਜ਼ੀਅਮ ਦੇ ਵਿੱਚ ਅੱਜ ਵੀ ਲੱਗਿਆ ਹੋਇਆ ਹੈ। ਭਾਰਤ ਸਮੇਤ ਏਸ਼ੀਆ ਦੇ ਕਈ ਦੇਸ਼ਾਂ ਦੇ ਵਿੱਚ ਅਸ਼ੋਕ ਦੇ ਕਈ shilalekh ਮਿਲਦੇ ਨੇ, ਜਿਹੜੇ ਕਿ ਤੀਜੀ ਸਦੀ ਈਸਵੀ ਪੂਰਬ ਦੇ ਨੇ। ਸੋ ਇੱਥੇ ਅਸੀਂ ਵੱਡੇ ਵੱਡੇ ਪੱਥਰਾਂ ਤੇ ਸੰਘਣੇ ਜੰਗਲਾਂ ਦਾ ਆਨੰਦ ਮਾਣਦੇ ਹੋਏ ਪਹੁੰਚਦੇ ਹਾਂ Bhim doongri. ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਭੀਮ ਦਾ ਇਹ ਸਰੋਵਰ ਪੈਰ ਦੀ ਆਕਾਰ ਦਾ। ਕਹਿੰਦੇ ਨੇ ਭੀਮ ਨੇ ਪੈਰ ਮਾਰ ਕੇ ਇੱਥੇ ਪਾਣੀ ਕੱਢਿਆ ਸੀ, ਇਸ ਲਈ ਇਸ ਨੂੰ Bhim lata ਕਹਿੰਦੇ ਨੇ। ਤੇ ਇਸ ਤੋਂ ਉੱਪਰ ਟੀਸੀ ਦੇ ਉੱਪਰ ਬਣਿਆ ਹੋਈਆਂ ਗੁਫਾਵਾਂ। ਕਹਿੰਦੇ ਨੇ ਕਿ ਜਦੋਂ ਪਾਂਡਵਾਂ ਨੇ 13ਵਾਂ ਅਗਿਆਤਵਾਸ ਇੱਥੇ ਕੱਟਿਆ ਰਾਜਾ ਵਿਰਾਟ ਦੇ ਨਗਰ ਦੇ ਵਿੱਚ, ਤਾਂ ਉਹ ਇਹਨਾਂ ਗੁਫਾਵਾਂ ਦੇ ਵਿੱਚ ਰਹਿੰਦੇ ਰਹੇ ਤੇ ਉਹਨਾਂ ਨੇ ਭੇਸ ਬਦਲ ਕੇ ਇੱਥੇ ਰਿਹਾ। ਕਹਿੰਦੇ ਨੇ ਯੁਧਿਸ਼ਠਰ ਨੂੰ ਕੰਕ ਕਿਹਾ ਜਾਂਦਾ ਸੀ, ਅਰਜੁਨ ਬ੍ਰਹਨਿੱਲਾ ਤੇ ਭੀਮ ਬੱਲਭ ਰਸੋਈਆ ਬਣਿਆ, ਦ੍ਰੌਪਦੀ ਸਰੇਂਦਰੀ। ਇੱਥੇ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਹੜਿੰਬਾ ਦੇਵੀ ਦਾ ਮੰਦਿਰ। ਉਹ ਤੁਸੀਂ ਮੂਰਤੀ ਦੇਖਦੇ ਹੋ। ਇੱਥੋਂ ਇੱਕ ਨਿੱਕਾ ਜਿਹਾ ਟਰੈਕ ਸ਼ੁਰੂ ਹੁੰਦਾ ਹੈ ਜੋ ਉੱਪਰ ਗੁਫਾਵਾਂ ਤੱਕ ਜਾਂਦਾ ਹੈ। ਟਰੈਕ ਦੇ ਆਲੇ ਦੁਆਲੇ ਤੁਸੀਂ ਦੇਖੋ, ਇਹ ਪਹੁੰਚ ਗਏ ਅਸੀਂ ਗੁਫਾਵਾਂ ਦੇ ਕੋਲ। ਇਸ ਨੂੰ ਭੀਮ ਗੁਫਾ ਕਹਿੰਦੇ ਨੇ। ਤੇ ਜਦੋਂ ਇਹਦੇ ਉੱਪਰ ਵੱਡੇ ਵੱਡੇ ਪੱਥਰ ਲੱਗੇ ਨੇ, ਜਿਸ ਨੂੰ ਸਥਾਨਕ ਲੋਕ ਭੀਮ ਗੱਟੇ ਆਖਦੇ ਨੇ। ਉਹਨਾਂ ਦਾ ਮੰਨਣਾ ਕਿ ਭੀਮ ਇਹਨਾਂ ਨਾਲ ਖੇਡਿਆ ਕਰਦਾ ਸੀ, ਪਰ ਇਹ ਵਿਗਿਆਨਿਕ ਤੌਰ ਤੇ ਸਹੀ ਨਹੀਂ ਲੱਗਦਾ। ਤੇ ਜਦੋਂ ਅੰਦਰ ਅਸੀਂ ਇਸ ਦੇ ਜਾਂਦੇ ਹਾਂ ਤਾਂ ਇੱਥੇ ਬਹੁਤ ਖੂਬਸੂਰਤ ਜਿਹੜੇ ਦਰਸ਼ਨ ਹੁੰਦੇ ਨੇ ਉਹ ਸ਼ਿਵਲਿੰਗ ਦੇ ਹੁੰਦੇ ਨੇ। ਕਾਲੇ ਪੱਥਰ ਦਾ ਬਾਰਾਮੁਖੀ ਸ਼ਿਵਲਿੰਗ ਬਣਿਆ, ਜਿਸ ਨੂੰ ਇੱਥੇ ਮੌਜੂਦ ਪੁਜਾਰੀ ਜੀ ਦੱਸਦੇ ਨੇ ਕਿ ਇਹ ਇਕਾਦਸ਼ ਰੁਦਰ ਸ਼ਿਵਲਿੰਗ ਹੈ, ਜੋ ਕਿ ਬਹੁਤ ਪੁਰਾਣੇ ਸਮੇਂ ਤੋਂ ਇੱਥੇ ਸਥਾਪਿਤ ਹੈ ਤੇ ਬਹੁਤ ਖੂਬਸੂਰਤ ਸ਼ਿਵਲਿੰਗ ਹੈ। ਤੇ ਇੱਥੇ ਨੰਦੀ ਜੀ ਮਹਾਰਾਜ ਦੀ ਮੂਰਤੀ ਬਣੀ ਹੋਈ ਹੈ ਕਾਲੇ ਪੱਥਰ ਦੀ ਤੇ ਬਹੁਤ ਵੱਡੀ ਗੁਫਾ, ਜਿਸ ਨੂੰ ਕਿ ਇਹ ਸਥਾਨਕ ਲੋਕ ਕਹਿੰਦੇ ਨੇ ਕਿ ਇਹ ਭੀਮ ਦੀ ਗੁਫਾ ਸੀਗੀ। ਪਰ ਜੇ ਆਪਾਂ ਦੇਖੀਏ viratnagar ਦੇ ਵਿੱਚ ਬਹੁਤ ਕੁਝ ਹੋਰ ਵੀ ਦੇਖਣ ਨੂੰ ਪਿਆ, ਇਤਿਹਾਸਕ ਕਾਫੀ ਮਹੱਤਵ ਹੈ। ਤੇ ਇੱਥੇ ਆਲੇ ਦੁਆਲੇ ਉੱਡ ਰਹੇ ਨੇ ਪੰਛੀ। viratnagar ਦੀ ਜੇ ਗੱਲ ਕਰੀਏ ਤਾਂ ਇੱਥੇ ਤਿੰਨ ਪਹਾੜੀਆਂ, bijak ki Pahadi, Ganesh doongri ਤੇ Bhim doongri. ਇਹ ਅਸੀਂ ਪਹੁੰਚ ਗਏ ਹਾਂ Ganesh doongri, ਜਿੱਥੇ ਗਣੇਸ਼ ਜੀ ਦਾ ਮੰਦਿਰ ਬਣਿਆ ਹੋਇਆ। ਇੱਥੇ ਵੀ ਉਸੇ ਤਰ੍ਹਾਂ ਹੀ ਵੱਡੇ ਵੱਡੇ ਪੱਥਰ ਨੇ ਤੇ ਹੇਠਾਂ ਇੱਕ ਪਾਣੀ ਦਾ ਕੁੰਡ ਬਣਿਆ। ਕਹਿੰਦੇ ਨੇ ਕਿ ਇੱਥੇ ਹਰ ਰੋਜ਼ ਇੱਕ ਰਿੱਛ ਉੱਪਰ ਪਹਾੜਾਂ ਤੋਂ ਉਤਰ ਕੇ ਹੇਠਾਂ ਆਉਂਦਾ ਹੈ ਹਰ ਸ਼ਾਮ ਖਾਣ ਪੀਣ ਦੇ ਲਈ, ਤੇ ਇੱਥੇ ਸਥਾਨਕ ਲੋਕਾਂ ਦਾ ਮੰਨਣਾ ਹੈ ਕਿ ਉਹ ਰੋਜ਼ ਆਉਂਦਾ ਹੈ। ਅਸੀਂ ਪੁੱਛਿਆ ਤਾਂ ਉਹ ਕਹਿੰਦੇ ਕੱਲ੍ਹ ਵੀ ਰਿੱਛ ਆਇਆ ਸੀ ਤੇ ਨੀਚੇ ਜਿਹੜਾ ਇੱਥੇ ਦੁਕਾਨਾਂ ਬਣੀਆਂ ਹੋਈਆਂ ਨੇ ਪ੍ਰਸ਼ਾਦ ਦੀਆਂ, ਉੱਥੇ ਸ਼ੀਸ਼ਾ ਤੋੜ ਕੇ ਜਿਹੜੇ ਉਹ ਲੱਡੂ ਖਾ ਗਿਆ ਸੀਗਾ। ਤਾਂ ਹੋਰ ਵੀ ਇੱਥੇ ਬਹੁਤ ਖੂਬਸੂਰਤ ਪੰਛੀ ਉੱਡ ਰਹੇ ਹੈ ਤੇ ਇਹਨਾਂ ਪਹਾੜਾਂ ਦੇ ਉੱਪਰ ਜਿਹੜਾ ਜੰਗਲੀ ਜੀਵਨ ਬਹੁਤ ਖੂਬਸੂਰਤ ਹੈ। ਤੇ ਇੱਥੇ ਨੇੜੇ ਹੀ ਬਣਿਆ ਹੈਗਾ ਇੱਕ ਸੰਗ੍ਰਹਾਲਿਆ, ਜਿਹਨੂੰ ਕਿ ਮਿਊਜ਼ੀਅਮ viratnagar ਦਾ, ਜਿਹਦੇ ਵਿੱਚ ਬਹੁਤ ਪੁਰਾਣੀਆਂ ਚੀਜ਼ਾਂ ਇੱਥੇ ਸਾਂਭੀਆਂ ਹੋਈਆਂ ਨੇ, ਕਿਉਂਕਿ viratnagar ਦੀ ਦੋ ਵਾਰ ਖੁਦਾਈ ਹੋਈ, ਇੱਕ ਵਾਰੀ ਦਇਆ ਰਾਮ ਸਾਹਨੀ ਨੇ ਕੀਤੀ, ਇਹ ਰਾਜਕੀ ਕਲਾ ਦੀਰਘਾ, ਉਹੀ ਇਹ ਮਿਊਜ਼ੀਅਮ ਹੈ ਜਿੱਥੇ ਇਹ ਦੇਖੋ ਇਹ 10ਵੀਂ ਸਦੀ ਦੀ ਮੂਰਤੀ ਬਣੀ ਹੋਈ ਹੈ ਪਾਰਸ਼ਵਨਾਥ ਜੀ ਦੀ। ਤੇ ਇਸੇ ਤਰ੍ਹਾਂ ਦੇ ਹੋਰ ਸਿੱਕੇ ਤੇ ਹਥਿਆਰ, ਭਾਂਡੇ, ਪੋਟਰੀ ਜੋ ਵੀ ਪੁਰਾਣੇ ਸਮਿਆਂ ਦੇ ਵਿੱਚ ਇੱਥੋਂ ਖੁਦਾਈ ਦੌਰਾਨ ਕੱਢੇ ਗਏ, ਕਿਉਂਕਿ ਇਸ ਜਗ੍ਹਾ ਦੀ ਦੋ ਵਾਰ ਖੁਦਾਈ ਹੋਈ ਹੈ, ਉਹ ਇਸ ਮਿਊਜ਼ੀਅਮ ਦੇ ਵਿੱਚ ਬਾਖੂਬੀ ਸੰਭਾਲੇ ਗਏ ਨੇ। viratnagar ਬਹੁਤ ਬੁੱਧ, ਜੈਨ, ਹਿੰਦੂ, ਮੁਗਲ ਹਰ ਤਰ੍ਹਾਂ ਦੇ ਧਰਮਾਂ ਦੀ ਜਿਹੜੀ ਸੰਸਕ੍ਰਿਤੀ ਹੈ ਉਹਦੇ ਝਲਕਾਰੇ ਇਸ ਨਗਰ ਦੇ ਵਿੱਚ ਪੈਂਦੇ ਨੇ। ਬਹੁਤ ਇਤਿਹਾਸਕ ਨਗਰ ਹੈ Rajasthan ਦਾ, ਜੋ ਕਿ ਜੈਪੁਰ ਤੋਂ 90 ਕਿਲੋਮੀਟਰ ਤੇ ਅਲਵਰ ਤੋਂ 60 ਕਿਲੋਮੀਟਰ ਦੂਰ ਹੈ। ਅਸੀਂ ਇੱਥੋਂ ਦੇ ਮਿਊਜ਼ੀਅਮ ਦੇ ਵਿੱਚ ਬਣੀਆਂ ਕੱਲੀਆਂ ਕੱਲੀਆਂ ਚੀਜ਼ਾਂ ਨੂੰ ਅਸੀਂ ਬੜੀ ਗੌਰ ਨਾਲ ਦੇਖਦੇ ਹਾਂ ਤੇ ਸਾਡੀ ਇਹ ਯਾਤਰਾ ਬਹੁਤ ਯਾਦਗਾਰ ਰਹੀ। ਸੋ ਤੁਹਾਨੂੰ viratnagar ਦਿਖਾਇਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਤੋਂ ਬਾਅਦ ਅਸੀਂ ਚੱਲਾਂਗੇ ਸਾਡੇ ਸਭ ਤੋਂ ਸੋਹਣੇ ਮਿਸ਼ਨ ਤੇ, ਜਾਣੀ ਕਿ ਅਸੀਂ ਦਿਖਾਵਾਂਗੇ ਤੁਹਾਨੂੰ ਭਾਰਤ ਦਾ ਸਭ ਤੋਂ ਡਰਾਉਣਾ ਕਿਲ੍ਹਾ, ਜਿਸ ਨੂੰ ਤੁਸੀਂ ਗੂਗਲ ਤੇ ਸਰਚ ਮਾਰੋਗੇ most haunted place in India ਤਾਂ ਤੁਹਾਨੂੰ ਭਾਨਗੜ੍ਹ ਦਾ ਕਿਲ੍ਹਾ ਨਜ਼ਰ ਆਊਗਾ, ਕਿਉਂਕਿ ਉਸ ਨੂੰ ਭੂਤਾਂ ਵਾਲਾ ਭਾਨਗੜ੍ਹ ਕਿਹਾ ਜਾਂਦਾ ਹੈ। ਸੋ ਸਾਡੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਤੁਹਾਨੂੰ ਦਿਖਾਵਾਂਗੇ ਭਾਨਗੜ੍ਹ ਦਾ ਕਿਲ੍ਹਾ।